ਕਿਸਾਨ ਅੱਜ ਵੀ ਆਪਣੇ ਖੇਤਾਂ 'ਚ ਹੈ, ਮਜ਼ਦੂਰ ਅੱਜ ਵੀ ਆਪਣੇ ਖੇਤਾਂ 'ਚ ਹੈ। ਇਹ ਨਕਲੀ ਕਿਸਾਨ ਹੈ ਜੋ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ। ਕਿਸਾਨ ਦੀ ਮੰਗ ਹੈ,
ਇਹ ਤਾਂ ਪੰਜਾਬ ਦੇ ਦੁਸ਼ਮਣ ਨੇ। ਝੋਨਾ ਲਾ ਲਾ ਪਾਣੀ ਜ਼ਮੀਨ 'ਚ ਖਤਮ ਕਰਤਾ ਇਹਨਾਂ ਲੋਕਾਂ ਨੇ।
ਕੱਲੇ ਪੰਜਾਬ ਦੇ ਨਕਲੀ ਕਿਸਾਨ ਦੀ ਮੰਗ ਹੈ ਇਹ।
ਸਾਨੂੰ ਜ਼ਹਿਰ ਦਿੰਦੇ ਆ, ਜ਼ਹਿਰ ਖਾਣ ਨੂੰ ਜ਼ਹਿਰ ਦੇ ਰਹੇ ਆ।
ਉੱਥੇ ਬਹਿ ਗਏ ਨੇ, ਉੱਥੇ ਸੜਕਾਂ ਜਾਮ ਕਰਕੇ ਟਰਾਂਸਪੋਰਟਾਂ ਬੰਦ ਕਰਤੀਆਂ।
ਸੜਕਾਂ ਉਹਨਾਂ ਨੇ ਨਹੀਂ ਜਾਮ ਕੀਤੀਆਂ, ਸੜਕਾਂ ਸਰਕਾਰ ਨੇ ਜਾਮ ਕੀਤੀਆਂ, ਸੜਕਾਂ ਉਹਨਾਂ ਨੇ ਨਹੀਂ ਜਾਮ।
ਦੱਸੋ ਅਸੀਂ ਕਿੱਥੇ ਜਾਈਏ? ਫਿਰ ਨੰਗਾ ਨੱਚਣ ਲਈ ਛੱਡ ਦਈਏ? ਜਾਓ ਦਿੱਲੀ ਨੰਗੇ ਨੱਚੋ ਜਾ ਕੇ, ਫਿਰ ਛੱਡ ਦਈਏ 13 ਮਹੀਨੇ ਲਈ? ਦੱਸੋ ਫਿਰ ਛੱਡ ਦਈਏ?
ਕੀ ਕੀਤਾ ਦਿੱਲੀ ਜਾ ਕੇ? ਕਿਹੜੇ ਨੱਚੇ ਆ ਦੱਸੋ? ਸ਼ਾਂਤਮਈ ਬੈਠੇ, ਸ਼ਾਂਤਮਈ ਬੈਠਣਾ ਹੱਕ ਨਹੀਂ?
ਦੱਸੋ ਨਾ। ਅਗਰ ਉੱਥੇ
ਸਾਡਾ ਸੰਵਿਧਾਨ ਸਾਨੂੰ ਹੱਕ ਦਿੰਦਾ।
ਦਾ ਵਪਾਰੀ ਤੁਸੀਂ, ਮੈਂ
ਕਿਹੜੇ ਲੋਕ ਪਰੇਸ਼ਾਨ ਆ ਦਿਖਾਓ ਤਾਂ ਸਹੀ ਕਿ ਲੋਕ ਤਾਂ ਜਾ ਕੇ ਸਾਥ ਦੇ ਰਹੇ ਆ, ਇੰਨੀਆਂ ਟਰਾਲੀਆਂ ਲੈ ਕੇ ਪਹੁੰਚ ਰਹੇ ਆ।
ਤੁਹਾਨੂੰ ਕੀ ਕਹਿ ਰਿਹਾ, ਅਸੀਂ ਉਹੀ ਚੀਜ਼ ਕਹਿ ਰਹੇ ਹਾਂ ਕਿ ਅਸੀਂ ਪਹਿਲਾਂ ਕਰੋਨਾ ਚੱਲਿਆ, ਫਿਰ ਲੋਕਡਾਊਨ ਚੱਲਿਆ, 13 ਮਹੀਨੇ ਇਹਨਾਂ ਦਾ ਅੰਦੋਲਨ ਚੱਲਿਆ, ਅੱਜ ਫਿਰ ਇਹ ਸਾਨੂੰ ਮਾਰਨ ਲਈ ਲੋਕ ਆ ਗਏ ਨੇ।
ਜਿਹੜੇ ਅੱਜ ਬੈਠੇ ਆ ਉੱਥੇ ਉਹ ਇਲੈਕਸ਼ਨ ਹੀ ਲੜੀ ਉਹਨਾਂ ਨੇ, ਦਿਖਾਓ ਕਿੱਥੇ ਇਲੈਕਸ਼ਨ, ਕਿਵੇਂ ਨਕਲੀ ਹੱਕ?
ਬਿਲਕੁਲ ਨਕਲੀ ਕਿਸਾਨ ਹੈ, ਬਿਲਕੁਲ ਨਕਲੀ ਕਿਸਾਨ ਹੈ।
ਜਿਨ੍ਹਾਂ ਦੇ ਹੱਥਾਂ 'ਚ ਕਟੋਰਾ ਆ ਜਾਵੇ ਨਾ, ਉਹਨਾਂ ਨੂੰ ਮੰਗਣ ਦੀ ਆਦਤ ਨਹੀਂ ਜਾ ਸਕਦੀ। ਇਹ ਹੁਣ ਦਿੱਲੀ ਬਾਰ-ਬਾਰ ਮੰਗਣ ਜਾਂਦੇ ਆ ਧਰਨੇ ਲਾ ਲਾ ਕੇ।
ਆਪਦੀਆਂ ਹੱਕਾਂ ਮੰਗਣਾ ਗੁਨਾਹ ਗਾ, ਤੁਸੀਂ ਨਹੀਂ ਮੰਗਦੇਗੇ।
ਮਰ ਗਏ। ਕਿਹੜੇ ਪੰਜਾਬ ਪਾਣੀ ਪਾਣੀ ਖਤਮ ਕਰਤਾ, ਹਵਾ ਗੰਦੀ ਕਰਤੀ ਇਹਨਾਂ ਲੋਕਾਂ ਨੇ ਅੱਗਾਂ ਲਾ ਲਾ ਕੇ।
ਕਿਹੜੇ ਹੱਕ
ਤੇ ਉਹ ਤਾਂ
ਲੋਕਾਂ ਨੇ
ਕਿਹੜਾ ਕਿਹੜਾ ਪੰਜਾਬ
ਫੈਕਟਰੀਆਂ
ਬਿਮਾਰੀਆਂ ਲਾਤੀਆਂ।
ਦੀ ਕਿਹੜਾ ਪੰਜਾਬ ਦੀ ਗੱਲ ਕਰਦੇ ਹੋ?
ਤੁਹਾਡੀਆਂ, ਸਭ ਤੋਂ ਵੱਧ ਧੂੰਆਂ ਤਾਂ ਫੈਕਟਰੀਆਂ ਚੋਂ ਨਿਕਲਦਾ।
ਮੈਨੂੰ ਹਰਿਆਣੇ ਦਾ ਮੁੱਖ ਮੰਤਰੀ ਬਣਾ ਦਿਓ, ਉਹਨੂੰ ਸੀ ਮੈਨੂੰ ਪੰਜਾਬ ਦਾ ਮੁੱਖ ਮੰਤਰੀ ਬਣਾ ਦਿਓ, ਉਹ ਕਹਿੰਦਾ ਸੀ ਮੈਨੂੰ ਕਾਂਗਰਸ 'ਚ ਸ਼ਾਮਿਲ ਕਰ ਲਓ, ਮੈਨੂੰ ਉਪ ਮੁੱਖ ਮੰਤਰੀ ਬਣਾ ਦਿਓ, ਲੇਕਿਨ ਇਹਨਾਂ ਦੀ ਔਕਾਤ ਦਿਖਾਤੀ ਪੰਜਾਬ ਨੇ।
ਪੰਜਾਬ ਦੇ ਦੁਸ਼ਮਣ ਨੇ ਦੁਸ਼ਮਣ। ਟੈਕਸੀ ਸਟੈਂਡ ਵਾਲੇ ਰੋਂਦੇ ਪਏ ਆ, ਕਹਿੰਦੇ ਦਿੱਲੀ ਦੇ ਐਡੇ ਗੇੜੇ ਸੀ, ਲੋਕਾਂ ਨੇ ਜਹਾਜ਼ ਚੜ੍ਹਨੇ ਸੀ, ਸਾਰਿਆਂ ਦੇ ਟਿਕਟਾਂ ਕੈਂਸਲ ਹੋ ਗਈਆਂ, ਰੋਂਦੇ ਪਏ ਨੇ।
ਉਹਨਾਂ ਨੂੰ ਕਿਹੜਾ ਚਾਅ ਗਾ ਜਿਹੜੇ ਸੜਕਾਂ ਤੇ ਬੈਠੇ ਆ? ਜਿਹੜੇ 750 ਮਰ ਗਏ,
ਖਾਣ ਨੂੰ
ਚਾਹੀ ਹੈ,
ਜਿਹੜੇ ਜ਼ਖਮੀ ਹੋ ਗਏ, ਉਹ ਮਾਵਾਂ ਦੇ ਪੁੱਤ, ਉਹਨਾਂ ਨੂੰ ਕਿਹੜਾ ਚਾਅ ਗਾ?
ਭਾਜੀ, ਖਾਣ ਨੂੰ ਫਰੀ, ਭਾਜੀ, ਖਾਣ ਨੂੰ ਫਰੀ
ਤੁਹਾਨੂੰ
ਚਾਹੀ ਹੈ।
ਮਿਲਦਾ ਪਿਆ, ਖਾਣ ਨੂੰ
ਚਾਅ, ਤੁਸੀਂ ਆਪਦੇ ਪੁੱਤ ਕਿਉਂ ਨਹੀਂ ਤੋਰਦੇ?
ਕਿਆ ਉਹਨਾਂ ਨੂੰ ਗਵਾਂਢੀ ਨੇ ਲਿੱਤੀ ਥਾਰ, ਮੈਂ ਕਿਉਂ ਨਹੀਂ ਲਿੱਤੀ?
ਫਰੀ।
ਉਹਨਾਂ ਦੇ ਪੈਸੇ ਖਰਾਬ ਕਰਕੇ ਅੱਜ ਉਹਨਾਂ ਨੂੰ ਕਹਿੰਦੇ ਸਾਡੇ ਲੋਨ ਮਾਫ ਕਰੋ, ਵਪਾਰੀ ਵਰਗ ਨੂੰ ਮਾਰਨੇ ਆ।
ਕਿਉਂ ਉਹਨਾਂ ਦਾ ਜੀ ਨਹੀਂ ਕਰਦਾ? ਉਹਨਾਂ ਦੇ ਪੁੱਤਾਂ ਦਾ ਜੀ ਨਹੀਂ ਕਰਦਾ ਵੀ ਅਸੀਂ ਥਾਰਾਂ ਤੇ ਚੜ੍ਹ ਗਏ?
ਫਿਰ ਪੈਸੇ ਦੋ, ਫਿਰ ਪੈਸੇ ਦੋ।
ਫੇਰ ਪੈਸੇ ਦਿਓ, ਫੇਰ
ਦਿੰਦੇ ਆ, ਭਰਦੇ ਆ ਉਹ।
ਬਿਲਕੁਲ ਨਹੀਂ
ਮਾਰਦੇ ਆ।
ਉਹ ਤਾਂ
ਭਰਦੇ।
The impact ਦੇ ਨਾਲ ਜੁੜੇ ਹੋ, ਮੈਂ ਹਾਂ Rajdeep Singh. ਇੱਕ ਪਾਸੇ ਕਿਸਾਨ ਪੰਜਾਬ ਹਰਿਆਣਾ ਦੇ ਬਾਰਡਰਾਂ ਦੇ ਉੱਤੇ ਬੈਠੇ ਨੇ, ਪਰ ਉੱਥੇ ਬਹੁਤ ਸਾਰੇ ਲੋਕ ਨੇ, ਬਹੁਤ ਸਾਰੇ ਕੁਝ ਅਜਿਹੇ ਲੋਕ ਨੇ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਕਿਸਾਨਾਂ ਦਾ ਵਿਰੋਧ ਕਰ ਰਹੇ ਨੇ। ਕਹਿੰਦੇ ਨੇ ਜਦੋਂ ਵੀ ਕੁਝ ਹੁੰਦਾਗਾ ਉਸ ਦਾ ਵਿਰੋਧ ਵੀ ਹੁੰਦਾ ਤੇ ਉਸ ਦਾ ਸਮਰਥਨ ਵੀ ਹੁੰਦਾ। ਅੱਜ ਗੱਲਬਾਤ ਕਰਾਂਗੇ ਸ਼ਿਵ ਸੈਨਾ ਪੰਜਾਬ ਦੇ ਆਗੂਆਂ ਦੇ ਨਾਲ, ਜੋ ਖੁਦ ਇੱਕ ਵਪਾਰੀ ਵੀ ਨੇ, ਜਿਨ੍ਹਾਂ ਦੇ ਵੱਲੋਂ ਲਗਾਤਾਰ ਡਟ ਕੇ ਇਹਦਾ ਵਿਰੋਧ ਕੀਤਾ ਜਾ ਰਿਹਾ। ਪਿਛਲੇ ਅੰਦੋਲਨ ਦੇ ਵਿੱਚ ਵੀ ਵਿਰੋਧ ਕੀਤਾ ਸੀ ਤੇ ਹੁਣ ਫੇਰ ਉਹ ਕਹਿ ਰਹੇ ਨੇ ਕਿ ਜਿਹੜੇ ਕਿਸਾਨ ਨੇ ਇਹ ਬਗੈਰ ਮਤਲਬ ਤੋਂ ਜਿਹੜੇ ਜਾ ਕੇ ਬਾਰਡਰਾਂ ਤੇ ਬੈਠੇ ਨੇ, ਇਹਦੇ ਕਰਕੇ ਸਾਡਾ ਨੁਕਸਾਨ ਹੋ ਰਿਹਾ। ਅੱਜ ਉਹਨਾਂ ਦੇ ਨਾਲ ਜਿਹੜੀ ਗੱਲਬਾਤ ਹੋਵੇਗੀ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਵਿਰੋਧ ਕਿਉਂ ਕਰ ਰਹੇ ਨੇ, ਕੀ ਉਹਨਾਂ ਨੂੰ ਪਤਾ ਨਹੀਂ ਹੈ ਜਿਹੜੇ ਕਿਸਾਨ ਆਪਣੀਆਂ ਮੰਗਾਂ ਲੈ ਕੇ ਬੈਠੇ ਨੇ ਕਿ ਉਹ ਸਹੀ ਨੇ ਜਾਂ ਨਹੀਂ। ਤਾਂ ਤਮਾਮ ਚੀਜ਼ਾਂ ਤੇ ਗੱਲਬਾਤ ਕਰਦੇ ਆ। ਸਾਡੇ ਨਾਲ ਰਾਜੀਵ ਟੰਡਨ ਜੀ ਮੌਜੂਦ ਨੇ। ਟੰਡਨ ਸਾਹਿਬ, ਲਗਾਤਾਰ ਕਿਸਾਨਾਂ ਦਾ ਵਿਰੋਧ ਕਰ ਰਹੇ ਹੋ, ਕੀ ਗੱਲ ਆ, ਤੁਹਾਨੂੰ ਕਿਉਂ ਮਿਰਚਾਂ ਲੱਗਦੀਆਂ ਜੇ ਕਿਸਾਨ ਆਪਦੇ ਹੱਕ ਮੰਗ ਰਹੇ ਆ ਤਾਂ?
ਮੈਨੂੰ ਤਾਂ ਟੈਨਸ਼ਨ ਹੈ ਮੇਰੇ ਹਾਊਸਿੰਗ ਲੋਨ ਦੀ ਕਿਸ਼ਤ ਕੌਣ ਦੇਗਾ। ਮੈਨੂੰ ਤਾਂ ਟੈਨਸ਼ਨ ਹੈ ਅਗਰ ਇੱਦਾਂ ਹੀ ਅੰਦੋਲਨ ਚੱਲਦਾ ਰਿਹਾ, ਮੇਰੀ ਕਾਰ ਦੀ ਕਿਸ਼ਤ ਕੌਣ ਦੇਗਾ। ਮੇਰਾ ਤਾਂ ਵਪਾਰ ਤਬਾਹ ਹੋ ਰਿਹਾ ਨਾ, ਮੇਰੀ ਤਾਂ ਫੈਕਟਰੀ ਬੰਦ ਹੋ ਰਹੀ ਹੈ ਨਾ, ਮੇਰੀ ਫੈਕਟਰੀ 'ਚ ਮਾਲ ਬਣ ਕੇ ਮੇਰੇ ਗੋਡਾਊਨ ਭਰ ਰਹੇ ਨੇ, ਅੱਗੇ ਮਾਲ ਜਾ ਨਹੀਂ ਰਿਹਾ, ਪਿੱਛੇ ਵਿਆਜ ਪੈ ਰਿਹਾ, ਮੇਰੀ ਫੈਕਟਰੀ ਦਾ ਕਿਰਾਇਆ ਕੌਣ ਦੇਊਗਾ? ਮੈਨੂੰ ਤਾਂ ਟੈਨਸ਼ਨ ਇਸ ਗੱਲ ਦੀ ਹੈ, ਮੈਨੂੰ ਤਾਂ ਬੋਝ ਇਸ ਗੱਲ ਦਾ ਵੀ ਅਗਰ ਇੱਦਾਂ ਹੀ ਅੰਦੋਲਨ ਚੱਲਦਾ ਰਿਹਾ, ਕੱਲ੍ਹ ਨੂੰ ਮੇਰੀ ਫੈਕਟਰੀ ਬੰਦ ਹੋ ਜਾਂਦੀ ਹੈ ਤਾਂ ਮੇਰੀ ਹਾਊਸਿੰਗ ਲੋਨ ਦੀ ਜਿਹੜੀ ਮੈਂ ਵਿਆਜ ਕਿਸ਼ਤ ਜੋ ਕਿ ਕਰਜ਼ ਲਿੱਤਾ ਆ, ਉਹਦੀ ਕਿਸ਼ਤ ਕੌਣ ਅਦਾ ਕਰੇਗਾ? ਮੈਨੂੰ ਤਾਂ ਟੈਨਸ਼ਨ ਉਸ ਗੱਲ ਦੀ ਹੈ। ਅਗਰ ਕਿਸਾਨ ਆਪਣੀ ਟੈਨਸ਼ਨ ਕਰਦਾ ਨਾ,
ਤੁਸੀਂ ਕਿਹੜਾ ਇਕੱਲੇ ਵਪਾਰੀ ਹੋ? ਤੁਸੀਂ ਕਿਹੜਾ ਇਕੱਲੇ ਵਪਾਰੀ ਹੋ? ਵਪਾਰੀ ਤਾਂ ਹੋਰ ਬਥੇਰੇ ਆ।
ਤਾਂ ਸਾਰੇ ਰੋਲ ਕੀ ਦੁਖੀ ਨੇ ਪੰਜਾਬ ਦਾ ਹਰ।
ਕਿੱਥੇ ਦੁਖੀ ਆ? ਵਪਾਰੀ ਤਾਂ ਸਾਥ ਦੇ ਰਿਹਾ, ਵਪਾਰੀ ਖੁਦ ਜਾ ਕੇ ਬਹਿੰਦਾ ਉੱਥੇ।
ਤੁਸੀਂ ਜਾ ਕੇ ਤੁਸੀਂ ਜਾਓ ਤਾਂ ਸਹੀ, ਪੁੱਛੋ ਤਾਂ ਸਹੀ।
ਬਿਲਕੁਲ, ਲੁਧਿਆਣੇ ਦਾ ਵਪਾਰੀ, ਪੰਜਾਬ ਦਾ ਵਪਾਰੀ ਸਾਰੇ ਦੁਖੀ ਆ।
ਆ ਭਾਈ ਸਾਹਿਬ ਫੈਕਟਰੀ ਬੰਦ ਕਰਕੇ ਆਏ ਨੇ।
ਤੁਸੀਂ ਅੱਜ 4 ਦਿਨ ਹੋਏ ਅੰਦੋਲਨ ਕੀਤੇ ਨੂੰ, ਅੱਜ ਲੋਕ ਪਰੇਸ਼ਾਨ ਹੋ ਗਏ। ਤੁਸੀਂ ਇਹ ਚੀਜ਼ ਆਪਣੀ ਅੱਖੀ ਦੇਖੋਗੇ, ਅਗਰ ਇਹ ਅੰਦੋਲਨ ਨਾ ਖੁੱਲਿਆ, ਬਾਰਡਰ ਨਾ ਖੁੱਲੇ, ਤੁਸੀਂ ਪੰਜਾਬ ਦਾ ਵਪਾਰੀ, ਤੁਸੀਂ ਮੈਂ
ਕਿਹੜੇ ਲੋਕ ਪਰੇਸ਼ਾਨ ਆ? ਦਿਖਾਓ ਤਾਂ ਸਹੀ ਕਿ ਲੋਕ ਤਾਂ ਜਾ ਕੇ ਸਾਥ ਦੇ ਰਹੇ ਆ, ਇੰਨੀਆਂ ਟਰਾਲੀਆਂ ਲੈ ਕੇ ਪਹੁੰਚ ਰਹੇ, ਗੱਡੀਆਂ ਲੈ ਕੇ ਪਹੁੰਚ ਰਹੇ ਆ।
ਤੁਹਾਨੂੰ ਕੀ ਕਹਿ ਰਿਹਾ, ਮੈਂ ਤੁਹਾਨੂੰ ਕੀ ਕਹਿ ਰਿਹਾ, ਅਗਰ ਇਹ ਬਾਰਡਰ ਨਾ ਖੁੱਲਿਆ, ਟਰਾਂਸਪੋਰਟਾਂ ਨਾ ਖੁੱਲੀਆਂ, ਮਾਲ ਵਪਾਰੀ ਦਾ ਨਾ ਗਿਆ, ਤੁਸੀਂ ਵਪਾਰੀ ਵਰਗ ਸੜਕਾਂ ਤੇ ਦੇਖੋਗੇ, ਇਹਨਾਂ ਦੇ ਵਿਰੋਧ ਦੇ ਵਿੱਚ ਦੇਖੋਗੇ ਔਰ ਜਲਦ ਦੇਖੋਗੇ।
ਕਰੋਨਾ 'ਚ 1.5 ਸਾਲ ਬੰਦ ਰਿਹਾ, ਉਦੋਂ ਵਪਾਰੀ ਸੜਕਾਂ ਤੇ ਆ ਗਿਆ। 1.5 ਮਹੀਨਾ 1.5 ਸਾਲ ਉੱਥੇ ਬੈਠੇ ਰਹੇ, ਉਦੋਂ ਵਪਾਰੀ ਸੜਕਾਂ ਤੇ ਆ ਗਿਆ।
ਬਿਲਕੁਲ ਅਸੀਂ ਬਿਲਕੁਲ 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 ਅਸੀਂ ਉਹੀ ਚੀਜ਼ ਕਹਿ ਰਹੇ ਹਾਂ ਕਿ ਅਸੀਂ ਪਹਿਲਾਂ ਕਰੋਨਾ ਚੱਲਿਆ, ਫਿਰ ਲੋਕਡਾਊਨ ਚੱਲਿਆ, 13 ਮਹੀਨੇ ਇਹਨਾਂ ਦਾ ਅੰਦੋਲਨ ਚੱਲਿਆ। ਅੱਜ ਫਿਰ ਇਹ ਸਾਨੂੰ ਮਾਰਨ ਲਈ ਲੋਕ ਆ ਗਏ ਨੇ, ਉੱਥੇ ਬਹਿ ਗਏ ਨੇ, ਉੱਥੇ ਸੜਕਾਂ ਜਾਮ ਕਰਕੇ ਟਰਾਂਸਪੋਰਟਾਂ ਬੰਦ ਕਰਤੀਆਂ।
ਸੜਕਾਂ ਉਹਨਾਂ ਨੇ ਨਹੀਂ ਜਾਮ ਕੀਤੀਆਂ, ਸੜਕਾਂ ਸਰਕਾਰ ਨੇ ਜਾਮ ਕੀਤੀਆਂ, ਸੜਕਾਂ ਉਹਨਾਂ ਨੇ ਨਹੀਂ ਜਾਮ।
ਦੱਸੋ ਅਸੀਂ ਕਿੱਥੇ ਜਾਈਏ? ਫਿਰ ਨੰਗਾ ਨੱਚਣ ਲਈ ਛੱਡ ਦਈਏ? ਜਾਓ ਦਿੱਲੀ ਨੰਗੇ ਨੱਚੋ ਜਾ ਕੇ, ਫਿਰ ਛੱਡ ਦਈਏ 13 ਮਹੀਨੇ ਲਈ? ਦੱਸੋ, ਫਿਰ ਛੱਡ ਦਈਏ?
ਕੀ ਕੀਤਾ ਦਿੱਲੀ ਜਾ ਕੇ? ਕਿਹੜੇ ਨੱਚੇ ਆ ਦੱਸੋ? ਸ਼ਾਂਤਮਈ
ਦੱਸੋ ਨਾ।
ਕੀ ਨਹੀਂ ਕੀਤਾ ਉਹਨਾਂ ਨੇ, ਕੀ ਨਹੀਂ ਕੀਤਾ
ਬੈਠਿਆ, ਸ਼ਾਂਤਮਈ ਬੈਠਣਾ ਹੱਕ ਨਹੀਂ? ਸਾਡਾ ਸੰਵਿਧਾਨ ਸਾਨੂੰ ਹੱਕ ਦਿੰਦਾ।
ਅਗਰ ਉੱਥੇ ਅੰਦੋਲਨ ਕੀਤਾ, 13 ਮਹੀਨੇ ਅੰਦੋਲਨ ਕੀਤਾ ਇਹਨਾਂ ਨੇ ਉੱਥੇ, ਆ ਬਾਅਦ ਚ ਉਹਨਾਂ ਨੂੰ ਆਪਣੇ ਜਿਹੜੇ ਨੌਜਵਾਨ ਲੈ ਕੇ ਗਏ, ਉਹਨਾਂ ਨੂੰ ਇਹਨਾਂ ਨੇ ਕੀ ਕਿਹਾ ਵੀ ਦਿੱਲੀ ਜਿੱਤ ਲਈ, ਮੋਦੀ ਜਿੱਤ ਲਿਆ।
ਉਹਨਾਂ ਨੇ?
ਅਗਰ ਅੱਜ ਉਹ ਹੁਣ ਕਹਿੰਦੇ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੋਈਆਂ, ਇਹਨਾਂ ਦਾ ਹੁਣ ਅਧਿਕਾਰ ਬਣਦਾ ਜਿਹੜੇ ਉੱਥੇ ਨੌਜਵਾਨ ਬੈਠੇ ਆ, ਜਿਹੜੇ ਕਿਸਾਨਾਂ ਦੇ ਮੁਖੀ ਸੀ, ਉਹਨਾਂ ਦੇ ਘਰ ਦੇ ਬਾਹਰ ਜਾ ਕੇ ਧਰਨੇ ਲਾਉਣ, ਜਿਨ੍ਹਾਂ ਨੇ ਉਹਨਾਂ ਨੂੰ ਬੇਵਕੂਫ ਬਣਾਇਆ।
ਉਹਦਾ ਪ੍ਰਧਾਨ ਮੰਤਰੀ ਮੁੱਕਰ ਗਿਆ, ਵਾਅਦੇ ਕਰਕੇ ਪ੍ਰਧਾਨ ਮੰਤਰੀ ਮੁੱਕਰ ਗਿਆ, ਉਹ ਕੀ ਕਰਨ?
ਫਿਰ ਉਹ ਕਿਉਂ ਰੌਲਾ ਪਾਇਆ ਸੀ ਦਿੱਲੀ ਜਿੱਤ ਲਈ, ਮੋਦੀ ਜਿੱਤ ਲਿਆ? ਕਿਉਂ ਇਹਨਾਂ ਨੂੰ ਲੋਕਾਂ ਨੂੰ ਪਾਇਆ ਉਹਨਾਂ ਦੇ ਘਰ ਦੇ ਬਾਹਰ ਜਾ ਕੇ ਧਰਨੇ ਲਾਉਣ?
ਜਦੋਂ ਜਿੱਤੀ ਆ ਉਹਦਾ ਇਤਿਹਾਸ ਗਵਾਹ, ਸਿੱਖਾਂ ਨੇ 20 ਵਾਰੀ ਦਿੱਲੀ ਜਿੱਤ ਗਈ ਆ, ਹੁਣ ਵੀ ਜਿੱਤਣਗੇ।
ਔਰ ਉਹ ਤਾਂ ਇੱਕ ਲਾਲਚ ਸੀਗਾ ਕਿ ਪੰਜਾਬ ਦੇ ਵਿੱਚ ਆ ਕੇ ਮੈਂ ਮੁੱਖ ਮੰਤਰੀ ਬਣਨਾ, ਮੈਂ ਹਰਿਆਣੇ ਦਾ ਮੁੱਖ ਮੰਤਰੀ
ਭਾਜੀ,
ਉਹ ਅੱਜ ਆਡਾ, ਉਹ ਆਡਾ ਜਿਨ੍ਹਾਂ ਨੇ ਮੁੱਖ ਮੰਤਰੀ ਬਣਨਾ ਸੀ, ਉਹ
ਬਣਨਾ। ਆ ਕੇ ਇਲੈਕਸ਼ਨ ਲੜਨੇ ਸੀ,
ਜਿਨ੍ਹਾਂ
ਅੱਜ ਨੇ
ਆ ਕੇ ਇਲੈਕਸ਼ਨ ਲੜਨੇ
ਨੂੰ ਨਾ ਮੈਂ ਤਾਂ
ਉਹ ਹੈ ਨਹੀਂਗੇ।
ਸੀ,
ਦੱਸਦਾ,
ਇਲੈਕਸ਼ਨ ਤੁਸੀਂ ਵੀ ਲੜਦੇ ਹੋ, ਇਲੈਕਸ਼ਨ ਲੜਨ ਦਾ ਸਭ ਨੂੰ ਅਧਿਕਾਰ ਆ, ਇਲੈਕਸ਼ਨ ਕਿਉਂ ਨਹੀਂ ਲੜ ਸਕਦੇ?
ਆ ਕੇ ਇਲੈਕਸ਼ਨ ਲੜਨੇ ਸੀ, ਪਰ ਵੋਟਾਂ ਪਈਆਂ ਪੰਜ, ਪਰ ਵੋਟਾਂ ਪਈਆਂ ਪੰਜ। ਆ ਕੇ ਇਲੈਕਸ਼ਨ ਲੜਨੇ ਸੀ, ਉਹਨੂੰ ਸੀਗਾ ਮੈਨੂੰ ਹਰਿਆਣੇ ਦਾ ਮੁੱਖ ਮੰਤਰੀ ਬਣਾ ਦਿਓ, ਉਹਨੂੰ ਸੀ ਮੈਨੂੰ ਪੰਜਾਬ ਦਾ ਮੁੱਖ ਮੰਤਰੀ ਬਣਾ ਦਿਓ। ਉਹ ਕਹਿੰਦਾ ਸੀ ਮੈਨੂੰ ਕਾਂਗਰਸ 'ਚ ਸ਼ਾਮਿਲ ਕਰ ਲਓ, ਮੈਨੂੰ ਉਪ ਮੁੱਖ ਮੰਤਰੀ ਬਣਾ ਦਿਓ। ਲੇਕਿਨ ਇਹਨਾਂ ਦੀ ਔਕਾਤ ਦਿਖਾਤੀ ਪੰਜਾਬ ਨੇ, ਪੰਜ ਵੋਟਾਂ ਉਹਦੇ ਪਿੰਡ 'ਚੋਂ ਪਈਆਂ ਸੀ।
ਜਿਨ੍ਹਾਂ ਨੂੰ ਆਦਤ ਪੈ ਜਾਵੇ ਨਾ ਮੰਗਣ ਦੀ,
ਜਿਹੜੇ ਅੱਜ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੁਹਾਡਾ ਜਵਾਬ ਲੈਣਾ। ਜਿਹੜੇ ਅੱਜ ਬੈਠੇ ਆ ਉੱਥੇ, ਉਹ ਇਲੈਕਸ਼ਨ ਹੀ ਲੜੀ ਉਹਨਾਂ ਨੇ, ਦਿਖਾਓ ਕਿੱਥੇ ਇਲੈਕਸ਼ਨ?
ਬਿਲਕੁਲ ਨਕਲੀ ਕਿਸਾਨ ਹੈ, ਬਿਲਕੁਲ ਨਕਲੀ ਕਿਸਾਨ ਹੈ, ਬਿਲਕੁਲ ਨਕਲੀ ਕਿਸਾਨ ਹੋ।
ਕਿਵੇਂ ਨਕਲੀ ਆ? ਤੁਸੀਂ ਕਿਵੇਂ ਕਹਿ ਸਕਦੇ ਹੋ? ਤੁਹਾਡੇ ਕੋਲ ਕੀ ਅਥਾਰਟੀ ਆ? ਤੁਸੀਂ ਉਹਨਾਂ ਨੂੰ ਟੈਗ ਦੇ ਸਕਦੇ ਹੋ ਨਕਲੀ ਦਾ?
ਕਿਸਾਨ ਅੱਜ ਵੀ ਆਪਣੇ ਖੇਤ, ਕਿਸਾਨ ਅੱਜ ਵੀ ਆਪਣੇ ਖੇਤਾਂ 'ਚ ਹੈ, ਮਜ਼ਦੂਰ ਅੱਜ ਵੀ ਆਪਣੇ ਖੇਤਾਂ 'ਚ ਹੈ।
ਤੁਸੀਂ ਕਿਵੇਂ ਨਕਲੀ ਕਹਿ ਸਕਦੇ ਹੋ?
ਇਹ ਨਕਲੀ ਕਿਸਾਨ ਹੈ ਜੋ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ, ਵਪਾਰੀ ਵਰਗ ਨੂੰ ਨੀਚੇ ਸੁੱਟ ਰਹੇ ਨੇ।
ਕੀ ਮਾਹੌਲ ਖਰਾਬ ਹੋ ਰਿਹਾ? ਕੀ ਮਾਹੌਲ ਖਰਾਬ ਹੋ ਰਿਹਾ?
ਪੰਜਾਬ ਦਾ
ਪੰਜਾਬ ਦਾ
ਦੁਨੀਆ ਪਰੇਸ਼ਾਨ ਹੋ ਰਹੀ
ਦੁਨੀਆ
ਮਾਹੌਲ ਖਰਾਬ
ਹੈ ਵੀ
ਪਰੇਸ਼ਾਨ ਹੋ ਰਹੀ ਹੈ, ਦੁਨੀਆ ਪਰੇਸ਼ਾਨ ਹੋ ਰਹੀ ਹੈ, ਦੁਨੀਆ ਪਰੇਸ਼ਾਨ ਹੋ ਰਹੀ ਹੈ, ਵਪਾਰੀ ਵਰਗ ਪਰੇਸ਼ਾਨ ਹੋ ਰਿਹਾ, ਅਸੀਂ ਲੋਕ ਪਰੇਸ਼ਾਨ ਹੋ ਰਹੇ ਹਾਂ।
ਤੁਸੀਂ ਕਰਦੇ ਹੋ, ਤੁਸੀਂ ਉਲਟਾ ਬੋਲਦੇ ਹੋ, ਤੁਸੀਂ ਵਿਰੋਧ ਕਰਦੇ ਹੋ। ਕਿੱਥੇ ਪਰੇਸ਼ਾਨ ਹੋ ਰਹੀ ਆ? ਤੁਸੀਂ ਇਕੱਲੇ ਪਰੇਸ਼ਾਨ ਹੋ ਰਹੇ ਆ, ਪੂਰੀ ਦੁਨੀਆ ਚੱਲੀ ਫਿਰਦੀ ਆ।
ਸਾਡੀ ਫੈਕਟਰੀ ਬੰਦ ਕਰਾ ਕੇ ਆਪਣੀ ਖੇਤੀ ਬੰਦ ਕਰਾਈ, ਉਹਨਾਂ ਨੂੰ ਘਾਟਾ ਪੈਂਦਾ ਆਪਣੀ ਫਸਲ, ਉਹਨਾਂ ਨੂੰ ਘਾਟਾ ਪੈਂਦਾ ਨਾ, ਫਸਲ 'ਚ ਨੁਕਸਾਨ ਹੁੰਦਾ, ਖੇਤੀ ਬੰਦ ਕਰ ਦੇਣ।
ਤੁਹਾਡੀ ਫੈਕਟਰੀ ਦੇ ਬਾਹਰ ਆ ਕੇ ਬੈਠੇ ਆ ਉਹ, ਕਿੱਥੇ ਆ ਦੱਸੋ?
ਕਿਉਂ ਨਹੀਂ ਕਰਦੇ? ਹੋਰ ਕੰਮ ਕਰ ਲੈਣ।
ਬਿਲਕੁਲ ਖੇਤੀ ਬੰਦ ਕਰਨ,
ਕਰ ਦੇਣ ਬੰਦ ਖੇਤੀ
ਸਾਡੀ ਫੈਕਟਰੀ ਬੰਦ ਕਰਾ ਰਹੇ ਨੇ, ਅਸੀਂ ਵੀ ਨੌਕਰੀ ਕਰਾਂਗੇ ਨਾ ਕਿਤੇ ਨਾ ਕਿਤੇ,
ਬਿਲਕੁਲ।
ਤੁਹਾਨੂੰ ਘਾਟਾ ਪੈਂਦਾ, ਤੁਸੀਂ ਬੰਦ ਕਰ ਦੋਗੇ?
ਇਹ ਵੀ ਆਪਣੀ ਖੇਤੀ ਬੰਦ ਕਰ ਦੇਣ। ਹੈ
ਇਹਨਾਂ ਕਰਕੇ
ਹੋਈ ਆ,
ਕਰਨੇ ਹੋ ਰਹੀ ਹੈ, ਇਹਨਾਂ
ਬੰਦ ਕਰ ਦਈਏ, ਇਹਨਾਂ ਕਰਕੇ ਕਿਉਂ
ਇਹ ਤਾਂ ਹੋਈ ਆ,
ਕਰਕੇ ਹੋ ਰਹੀ ਹੈ।
ਬੰਦ ਕਰ ਦਈਏ?
ਕਿਸਾਨ ਕਰ ਦੂ ਕਿ ਸਾਰੇ ਕਿਸਾਨ ਬੰਦ ਕਰਕੇ ਬਹਿ
ਹੋ ਰਹੀ ਆ।
ਬਿਲਕੁਲ ਕਰ ਦੇਣ।
ਬਿਲਕੁਲ ਇਹਨਾਂ ਕਰਕੇ ਨਹੀਂ
ਜਾਣਗੇ, ਫਿਰ ਕਿੱਥੋਂ ਖਾਓਗੇ?
ਮੈਂ
ਰੋਟੀਆਂ
ਬੰਦ ਕਰਨਗੇ।
ਜੋ ਮਰਜ਼ੀ ਖਾਈਏ, ਇਹਨਾਂ ਨੂੰ ਟੈਨਸ਼ਨ ਨਹੀਂ ਹੋਣੀ ਚਾਹੀਦੀ।
ਕਿੱਥੋਂ ਖਾਓਗੇ?
ਇਹਨਾਂ ਨੂੰ
ਅਸੀਂ ਕੱਪੜਾ ਬਣਾਉਣਾ ਬੰਦ ਕਰ ਦਈਏ, ਕੀ ਪਾਣਗੇ?
ਇੱਕ ਮਿੰਟ, ਐਸਕੇਐਮ ਨੂੰ
ਤੁਸੀਂ ਇਕੱਲੇ ਕੱਪੜਾ ਬਣਾਉਣੇ ਹੋ, ਹੋਰ ਫੈਕਟਰੀਆਂ ਬਹੁਤ ਹੈਗੀਆਂ ਪੂਰੀ।
ਕਿਉਂ ਉਹ
ਕੱਲੇ ਪੰਜਾਬ 'ਚ ਖੇਤੀ ਹੁੰਦੀ
ਕੱਪੜਾ ਦਾ ਦੁਨੀਆ,
ਕੱਲੇ ਕਣਕ ਬੀਜਦੇ ਆ, ਉਹ
ਆ? ਨਹੀਂ,
ਕੱਪੜੇ ਲਈ ਉੱਨ ਕਿੱਥੋਂ ਆਉਂਦਾ?
ਕੱਲੇ ਕਣਕ ਬੀਜਦੇ ਆ।
ਪੰਜਾਬ 'ਚ
ਕੱਪੜੇ ਲਈ ਉੱਨ ਕਿੱਥੋਂ
ਉਹ
ਖੇਤੀ ਹੁੰਦੀ ਆ,
ਆਉਂਦਾ?
ਪੰਜਾਬ 'ਚ
ਉੱਨ ਵੀ ਤਾਂ ਕਿਸਾਨ ਹੀ ਉਹ ਕਰਦਾ।
ਪੰਜਾਬ 'ਚ ਖੇਤੀ ਹੁੰਦੀ ਆ।
ਕੱਲੀ ਪੰਜਾਬ 'ਚ ਖੇਤੀ ਹੁੰਦੀ ਆ।
ਕਪਾਹ ਕੌਣ ਪੈਦਾ ਕਰਦਾ? ਕਿਸਾਨ ਹੀ ਕਰਦਾ। ਤੁਸੀਂ ਕੱਪੜਾ ਕਿੱਥੋਂ ਬਣਾ ਲੋਗੇ?
ਕੱਪੜਾ ਕੌਣ ਪੈਦਾ ਕਰਦਾ?
ਸਾਰਾ ਪੰਜਾਬ।
ਵਪਾਰੀ ਕਰਦਾ।
ਕੱਪੜਾ ਕਿੱਥੋਂ ਬਣਾ ਲੋਗੇ ਜੇ ਕਿਸਾਨ ਨੇ ਕਪਾਹ ਹੀ ਪੈਦਾ ਨਾ ਕੀਤੀ? ਕੱਪੜਾ ਕਿੱਥੋਂ ਬਣਾ ਲੋਗੇ?
ਕੱਪੜਾ, ਮੇਰੀ ਗੱਲ ਨੂੰ ਸਮਝੋ ਨਾ, ਕਿਉਂ ਨਹੀਂ ਬਣਾਵਾਂਗੇ ਕੱਪੜਾ ਜਦੋਂ ਸਾਡੀ ਹੋਜਰੀ ਆ?
ਕਿਵੇਂ ਬਣਾ ਲੋਗੇ? ਕੈਮੀਕਲ ਨਾਲ ਕੱਪੜਾ ਬਣਾ ਲੋਗੇ? ਹਵਾ 'ਚ ਬਣ
ਉਹ
ਕਿਹੜਾ ਕੈਮੀਕਲ ਦਾ?
ਜੂ ਕਿ ਜਾਦੂ ਮਾਰ ਲੋਗੇ?
ਭਾਜੀ, ਬੜੇ ਦਾ ਕੱਪੜਾ ਬੰਦਾ, ਕਪਾਹ ਕਿੱਥੇ ਉਗਦੀ ਆ?
ਉਹ ਛੱਡੋ ਭਾਈ, ਕਿਹੜੀਆਂ ਗੱਲਾਂ ਕਰੀ ਜਾਂਦੇ ਹੋ?
ਕਿਹੜੀ ਕਪਾਹ?
ਕੱਲਾ ਪੰਜਾਬ ਦਾ ਕਿਸਾਨ ਹੀ ਉਗਾਉਂਦਾ, ਬਾਹਰਲੇ ਕਿਸਾਨ ਨਹੀਂ
ਝੋਨਾ ਲਾ ਕੇ ਪਾਣੀ ਜ਼ਮੀਨ
ਸਾਰੇ
ਉਗਾਉਂਦੇ।
ਕਰਤਾ ਇਹਨਾਂ ਨੇ।
ਦੇਸ਼ ਦੀ ਮੰਗ ਆ, ਸਾਰਾ ਦੇਸ਼ ਮੰਗ ਕਰ ਰਿਹਾ,
ਕੋਈ ਦੇਸ਼ ਦੀ ਮੰਗ
ਭਾਜੀ,
ਇਕੱਲਾ ਪੰਜਾਬ ਥੋੜੀ ਆ।
ਨਹੀਂ, ਕੱਲੇ ਪੰਜਾਬ ਦੇ ਨਕਲੀ ਕਿਸਾਨ ਦੀ ਮੰਗ ਆ।
ਇਹਦਾ ਪੰਜਾਬ ਦੇ ਦੁਸ਼ਮਣ ਨੇ। ਝੋਨਾ ਲਾ ਲਾ ਪਾਣੀ ਜ਼ਮੀਨ 'ਚ ਖਤਮ ਕਰਤਾ ਇਹਨਾਂ ਲੋਕਾਂ ਨੇ।
ਕੱਲੇ ਪੰਜਾਬ ਦੇ ਨਕਲੀ ਕਿਸਾਨ ਦੀ ਮੰਗ ਆ ਇਹ।
ਸਾਨੂੰ ਜ਼ਹਿਰ ਦਿੰਦੇ ਆ, ਜ਼ਹਿਰ ਖਾਣ ਨੂੰ ਜ਼ਹਿਰ ਦੇ ਰਹੇ ਆ, ਯੂਰੀਆ ਪਾ ਪਾ ਕੇ, ਕੈਮੀਕਲ ਪਾ ਪਾ ਕੇ। ਇਹਦਾ ਮਰ ਆਦਮੀ ਆ ਵੇ,
ਜ਼ਹਿਰ ਦਿੱਤਾ ਕਿਹਨੇ? ਸਰਕਾਰਾਂ ਨੇ ਲਿਆ ਕੇ ਦਿੱਤਾ।
ਇਹਨਾਂ ਨੇ
ਹਰੀ
ਕਿਸਾਨ ਦਿੰਦੇ ਵੇ।
ਦਿੱਤਾ ਵੱਡੀਆਂ ਬੋਰੀਆਂ
ਕ੍ਰਾਂਤੀ ਲੈ ਕੇ ਕੌਣ ਆਇਆ? ਯੂਰੀਆ ਲੈ ਕੇ ਕੌਣ ਆਇਆ? ਸਰਕਾਰਾਂ ਲੈ ਕੇ ਆਈਆਂ, ਮੁੱਲ ਨਹੀਂ ਮਿਲਦੇ।
ਜਿਨ੍ਹਾਂ ਦੇ ਹੱਥਾਂ 'ਚ ਕਟੋਰਾ ਆ ਜਾਵੇ ਨਾ, ਉਹਨਾਂ ਨੂੰ ਮੰਗਣ ਦੀ ਆਦਤ ਨਹੀਂ ਜਾ ਸਕਦੀ। ਇਹ ਹੁਣ ਦਿੱਲੀ ਬਾਰ-ਬਾਰ ਮੰਗਣ ਜਾਂਦੇ ਆ ਧਰਨੇ ਲਾ ਲਾ ਕੇ,
ਜ਼ਮੀਰ ਮਾਰ ਗਏ, ਜ਼ਮੀਰ ਮਾਰ ਗਏ,
ਕੀ ਆਪਦੀਆਂ ਹੱਕਾਂ ਮੰਗਣਾ ਗੁਨਾਹ ਗਾ?
ਮੀਰ ਮਾਰ ਕੇ।
ਤੁਸੀਂ ਨਹੀਂ
ਜ਼ਮੀਰ ਮਰ ਗਿਆ,
ਕਿਹੜੇ ਪੰਜਾਬ
ਮੰਗਦੇਗੇ।
ਕਿਹੜੇ ਹੱਕ
ਪਾਣੀ ਖਤਮ ਕਰਤਾ, ਹਵਾ ਗੰਦੀ ਕਰਤੀ ਇਹਨਾਂ ਲੋਕਾਂ ਨੇ ਅੱਗਾ ਲਾ ਲਾ ਕੇ।
ਜ਼ਮੀਰ ਮਰ ਗਿਆ।
ਤੇ ਉਹ ਤਾਂ ਫੈਕਟਰੀਆਂ ਤੁਹਾਡੀਆਂ, ਸਭ ਤੋਂ ਵੱਧ ਧੂੰਆਂ
ਲੋਕਾਂ ਨੂੰ ਬਿਮਾਰੀਆਂ ਲਾਤੀਆਂ।
ਕਿਹੜਾ ਪੰਜਾਬ ਦੀ ਗੱਲ ਕਰਦੇ ਹੋ?
ਤਾਂ ਫੈਕਟਰੀਆਂ ਚੋਂ ਨਿਕਲਦਾ।
ਪੰਜਾਬ ਦੇ ਦੁਸ਼ਮਣ ਨੇ ਦੁਸ਼ਮਣ। ਟੈਕਸੀ ਸਟੈਂਡ ਵਾਲੇ ਰੋਂਦੇ ਪਏ ਆ, ਕਹਿੰਦੇ ਦਿੱਲੀ ਦੇ ਐਡੇ ਗੇੜੇ ਸੀ, ਲੋਕਾਂ ਨੇ ਜਹਾਜ਼ ਚੜ੍ਹਨੇ ਸੀ, ਸਾਰਿਆਂ ਦੇ ਟਿਕਟਾਂ ਕੈਂਸਲ ਹੋ ਗਈਆਂ, ਰੋਂਦੇ ਪਏ ਨੇ।
ਉਹਨਾਂ ਨੂੰ ਕਿਹੜਾ ਚਾਅ, ਉਹਨਾਂ ਨੂੰ ਕਿਹੜਾ ਚਾਅ ਗਾ ਜਿਹੜੇ ਸੜਕਾਂ ਤੇ ਬੈਠੇ ਆ? ਉਹਨਾਂ ਦੇ ਵੀ ਪੁੱਤ ਰੁਲ ਗਏ।
ਕਿਹੜਾ ਚਾਹ ਖਾਣ
ਚਾਹੀ ਆ,
ਜਿਹੜੇ 750
ਨੂੰ ਫ੍ਰੀ
ਚਾਹੀ
ਮਰ ਗਏ,
ਮਿਲਦਾ,
ਆ,
ਜਿਹੜੇ 750 ਮਰ ਗਏ,
ਖਾਣ ਨੂੰ
ਚਾਹੀ ਆ,
ਜਿਹੜੇ ਜ਼ਖਮੀ ਹੋ ਗਏ, ਉਹ ਮਾਵਾਂ ਦੇ ਪੁੱਤ, ਉਹਨਾਂ ਨੂੰ ਕਿਹੜਾ ਚਾਅ ਗਾ?
ਭਾਜੀ, ਖਾਣ ਨੂੰ ਫ੍ਰੀ, ਭਾਜੀ, ਖਾਣ ਨੂੰ ਫ੍ਰੀ
ਤੁਹਾਨੂੰ
ਚਾਹੀ ਆ।
ਮਿਲਦਾ ਪਿਆ, ਖਾਣ ਨੂੰ ਫ੍ਰੀ ਮਿਲਦਾ ਪਿਆ,
ਚਾਅ, ਤੁਸੀਂ ਆਪਦੇ ਪੁੱਤ ਕਿਉਂ ਨਹੀਂ ਤੋਰਦੇ? ਬਾਰਡਰਾਂ ਤੇ ਵੀ ਉਹਨਾਂ ਦੇ ਮਰਦੇ ਆ।
ਬਿਲਕੁਲ ਚਾਹ ਉਹਨਾਂ ਨੂੰ।
ਖਾਣ ਨੂੰ ਫ੍ਰੀ।
ਗਵਾਂਢੀ ਨੇ ਲਿੱਤੀ ਥਾਰ, ਮੈਂ ਕਿਉਂ ਨਹੀਂ ਲਿੱਤੀ? ਉਹਨਾਂ ਦੇ ਪੈਸੇ ਖਰਾਬ ਕਰਕੇ ਅੱਜ ਉਹਨਾਂ ਨੂੰ ਕਹਿੰਦੇ ਸਾਡੇ ਲੋਨ ਮਾਫ ਕਰੋ, ਵਪਾਰੀ ਵਰਗ ਨੂੰ ਮਾਰਨੇ ਆ।
ਕਿਉਂ ਉਹਨਾਂ ਦਾ ਜੀ ਨਹੀਂ ਕਰਦਾ? ਉਹਨਾਂ ਦੇ ਪੁੱਤਾਂ ਦਾ ਜੀ ਨਹੀਂ ਕਰਦਾ ਵੀ ਅਸੀਂ ਥਾਰਾਂ ਤੇ ਚੜ੍ਹ ਗਏ?
ਫਿਰ ਪੈਸੇ ਦੋ, ਫਿਰ
ਫੇਰ ਪੈਸੇ ਦਿਓ
ਤੇ ਦਿੰਦੇ ਆ, ਭਰਦੇ ਆ ਉਹ।
ਪੈਸੇ ਦੋ।
ਤੇਰੇ ਮਾਰਦੇ
ਬਿਲਕੁਲ ਨਹੀਂ ਭਰਦੇ।
ਉਹ ਤਾਂ ਮੇਰੀ ਗੱਲ ਸੁਣੋ, ਇੱਕ ਮਿੰਟ, ਤੁਹਾਡਾ ਨੁਕਸਾਨ ਹੋ ਜੇ, ਇੱਕ ਮਿੰਟ, ਇੱਕ ਮਿੰਟ, ਤੁਹਾਡਾ ਨੁਕਸਾਨ ਹੋ ਜੇ, ਤੁਹਾਡੀ ਫੈਕਟਰੀ ਨੂੰ ਹੋ ਜੇ, ਤੁਹਾਨੂੰ ਮੁਆਵਜ਼ਾ ਮਿਲਦਾ ਕਿ ਨਹੀਂ ਮਿਲਦਾ?
ਉਹੀ ਤਾਂ ਗੱਲ ਆ, ਇਹੀ ਤਾਂ ਗੱਲ ਆ। ਲੋਨ ਲਿੱਤਾ ਖੇਤੀ ਤੇ
ਤੁਹਾਨੂੰ ਬੀਮਾ ਮਿਲਦਾ?
ਬਿਲਕੁਲ ਨਹੀਂ ਮਿਲਦਾ। ਇਹਦਾ ਰੋਲਾ,
ਕੌਣ ਦਿੰਦਾ?
ਚਲੋ ਇੱਕ ਮਿੰਟ,
ਇਹੀ ਤਾਂ ਰੋਲਾ।
ਲੈ ਕਿਉਂ ਨਹੀਂ ਮਿਲਦਾ ਦੱਸੋ?
ਦਵਾ ਮੁਆਵਜ਼ਾ, ਦਵਾ ਮੁਆਵਜ਼ਾ,
ਆਪਾਂ ਕਿਸਾਨ ਬਣ ਕੇ ਆਪਾਂ ਲੋਨ ਲੈ ਲਿਆ, ਆਪਾਂ ਕਿਸਾਨ ਬਣ ਕੇ ਲੋਨ ਲੈ ਲਿਆ, ਉਸ ਲੋਨ ਦੇ ਨਾਲ ਆਪਾਂ ਵੱਡੀ ਵੱਡੀ ਗੱਡੀਆਂ ਲੈ ਲਈ, ਜਾਂ ਮੁੰਡੇ ਵਿਦੇਸ਼ ਭੇਜਤੇ, ਬੱਚੇ ਦੇ ਵੱਡੇ ਵੱਡੇ ਵਿਆਹ ਕਰ ਲਏ, ਵੱਡਾ ਵੱਡਾ ਦਿਖਾਵਾ ਕਰ ਲਿਆ, ਕੋਠੀਆਂ ਵੱਡੀਆਂ ਵੱਡੀਆਂ ਪਾ ਲਈਆਂ। ਜਦੋਂ ਪੈਸੇ ਦੇਣ ਦੀ ਵਾਰੀ ਆਉਂਦੀ, ਉਦੋਂ ਜਦੋਂ ਥਾਰ ਲਿੱਤੀ ਜਾਂਦੀ ਨਾ, ਵੱਡੀਆਂ ਰੀਲਾਂ ਪੈਂਦੀਆਂ, ਜੱਟ ਨੇ ਥਾਰ ਲੈ ਲਈ ਹੈ, ਕਰਜ਼ਾ ਮਾਫ ਕਰਾਣੀ, ਤਾਂ ਕਿਸਾਨ ਬਣ ਜਾਂਦੇ ਮਾਸੂਮ ਕਿਸਾਨ।
ਕਰਜ਼ਾ ਮਾਫ ਕਰਨਾ ਤੇ ਕਿਸਾਨ ਕਿਸਾਨ ਬਣ ਜਾਂਦੇ ਆ।
ਦੱਸੋ ਕਿਉਂ ਇਦਾਂ, ਕਿਉਂ ਦੱਸੋ ਨਾ?
ਤੁਹਾਨੂੰ ਪਤਾ ਕਿਹੜੀਆਂ ਮੰਗਾਂ ਲੈ ਕੇ ਬੈਠੇ ਆ ਉਹ?
ਉਹ ਪਤਾ ਹੀ ਹੈ ਨਾ, ਸਾਰੇ ਦੇਸ਼ ਨੂੰ ਪਤਾ।
ਤੁਸੀਂ ਕੱਲੀ ਕਰਜ਼ੇ ਦੀ ਮੰਗ ਚੱਕੀ ਆ, ਤੁਸੀਂ MSP ਦੇਖੀ, ਤੁਸੀਂ ਉਹ ਬੁਢਾਪਾ ਪੈਨਸ਼ਨ ਦੇਖੀ, ਤੁਸੀਂ ਜਿਹੜੀਆਂ ਦੂਜੀਆਂ 23 ਮੰਗਾਂ ਲੈ ਕੇ ਮੰਗੀਏ।
ਹਰ ਗੱਲ ਤੇ ਮੈਨੂੰ ਉਹ ਹੈ। ਹੈਲੋ ਹੈਲੋ, ਇੱਕ ਮਿੰਟ। ਹਿੰਦੁਸਤਾਨ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਖੇਤੀਆਂ ਹੁੰਦੀਆਂ। ਕਿਆ ਸਰਕਾਰ ਹਰ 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 ਪ੍ਰੋਡਕਟ ਦੇ ਉੱਤੇ MSP ਦੇ ਸਕਦੀ ਹੈ? ਜਿਹੜੇ ਮੇਨ ਪ੍ਰੋਡਕਟ ਹੁੰਦੇ ਉਹਨਾਂ ਤੇ ਸਰਕਾਰ MSP ਦਿੰਦੀ ਆ, ਉਹ ਦੇ ਰਹੀ ਹੈ ਇਹਨਾਂ ਨੂੰ। ਕਣਕ ਲਿੱਤੀ ਜਾ ਰਹੀ ਹੈ, ਝੋਨਾ ਲਿੱਤਾ ਜਾ ਰਿਹਾ, ਜਦ ਕਿ ਇਹਨਾਂ ਦਾ ਜਿਹੜੀ ਕਣਕ ਹੈ ਘਟੀਆ ਕਣਕ ਹੁੰਦੀ ਹੈ, ਫਿਰ ਵੀ ਸਰਕਾਰ ਖਰੀਦੀ ਹੈ, 1900 ਰੁਪਏ ਭਾਅ, 2000 ਰੁਪਏ ਭਾਅ ਖਰੀਦੀ ਹੈ। ਜਿਹੜੀ ਮੱਧ ਪ੍ਰਦੇਸ਼ ਦੀ ਕਣਕ ਆ, ਅੱਜ ਵੀ ਮੰਡੀ ਦੇ ਵਿੱਚ 4000 ਰੁਪਏ ਭਾਅ ਨੂੰ ਵਿਕਦੀ ਪਈ ਹੈ।
ਘਟੀਆ ਬੀ ਕੌਣ ਦਿੰਦਾ? ਸਰਕਾਰ ਹੀ ਦਿੰਦੀ ਆ। ਸਰਕਾਰ ਵਧੀਆ ਬੀ ਦੇ ਦੇ, ਕਣਕ ਵਧੀਆ ਹੋ ਜੂ।
ਸਾਰਾ ਕਸੂਰ ਕਿਸਾਨ ਦਾ ਜੀ, ਸਾਰਾ ਕਸੂਰ ਕਿਸਾਨ ਦਾ।
ਮੱਧ ਪ੍ਰਦੇਸ਼ ਨੂੰ ਵੀ ਸਰਕਾਰ ਹੀ ਦੇ ਰਹੀ ਹੈ ਨਾ, ਮੱਧ ਪ੍ਰਦੇਸ਼ ਦੇ ਕਿਸਾਨ ਨੂੰ ਵੀ ਸਰਕਾਰ ਹੀ ਦੇ ਰਹੀ ਹੈ ਨਾ, ਉਹਨਾਂ ਦੀ ਕਣਕ ਕਿਉਂ ਵਧੀਆ ਹੁੰਦੀ ਹੈ? ਸਵਾਲ ਦੇਖੋ ਨਾ, ਸਾਨੂੰ ਤਾਂ ਜ਼ਹਿਰ ਵੇਚੇ ਜਾ ਰਹੇ ਨੇ ਜਿਨ੍ਹਾਂ ਨਾਲ ਸਰੀਰਕ ਅਲਰਜੀਆਂ ਹੋ ਰਹੀਆਂ ਨੇ, ਬਿਮਾਰੀਆਂ ਪੈਦਾ ਹੋ ਰਹੀਆਂ ਨੇ। ਤੁਸੀਂ ਇੱਕ ਪਾਸੇ ਦੀ ਗੱਲ ਨਾ ਕਰੋ, ਮੈਂ ਫੇਰ ਕਹਿ ਰਿਹਾ, ਅਗਰ ਇਹਨਾਂ
ਤੁਸੀਂ ਇੱਕ ਪਾਸੇ ਦੀ ਗੱਲ ਕਰਦੇ ਹੋ, ਅਸੀਂ ਤਾਂ ਦੋਨੇ ਪਾਸਿਆਂ ਦੀ ਗੱਲ ਕਰਦੇ ਹਾਂ।
ਮੈਂ ਤਾਂ ਆਪਣੀ ਗੱਲ ਕਰੂੰਗਾ ਨਾ, ਮੇਰਾ ਵਪਾਰ ਦਾ ਨੁਕਸਾਨ ਕਿਉਂ ਹੋਵੇ?
ਫਿਰ ਉਹੀ ਆ, ਤੁਸੀਂ ਆਪਦੀ ਗੱਲ ਕਰਦੇ ਹੋ, ਅਸੀਂ ਪੱਤਰਕਾਰ ਆ, ਅਸੀਂ ਕਿਸਾਨ ਦੀ ਵੀ ਕਰਨੀ, ਅਸੀਂ ਤੁਹਾਡੀ ਵੀ ਕਰਨੀ ਆ।
ਤੁਹਾਡੀ ਗਲਤੀ ਕਰ ਸੁਣ ਲਓ ਮੇਰੀ ਗੱਲ ਭਾਈ ਸਾਹਿਬ, ਮੇਰੀ ਗੱਲ ਸੁਣੋ। ਤੁਸੀਂ ਧਰਨਾ ਲਾਇਆ ਆਪਣੀ ਗੱਲਾਂ ਕਰਕੇ, ਠੀਕ ਹੈ, ਤੁਹਾਨੂੰ ਤੁਹਾਡੀ ਡਿਮਾਂਡ ਆ ਸਰਕਾਰ ਦੇ ਨਾਲ ਹੋਊਗੀ, ਧਰਨਾ ਲਾਇਆ, ਤੁਹਾਡੇ ਧਰਨੇ ਨਾਲ ਵਪਾਰੀ ਦਾ ਨੁਕਸਾਨ ਕਿਉਂ ਹੋਵੇ, ਮੇਰਾ ਨੁਕਸਾਨ ਕਿਉਂ ਹੋਵੇ?
ਕਿਸਾਨਾਂ ਨੇ ਧਰਨਾ ਲਾਇਆ, ਕਿਸਾਨ ਤਾਂ ਨਹੀਂ ਸੜਕ ਜਾਮ ਕਰਕੇ ਬੈਠੇ। ਸਰਕਾਰ ਬਾਰਡਰ ਖੋਲ ਦੇ, ਕਿਸਾਨ ਅੱਗੇ ਚਲੇ ਜਾਣਗੇ, ਦਿੱਲੀ ਜੰਤਰ ਮੰਤਰ ਜਾ ਕੇ ਬੈਠ ਜਾਣਗੇ।
ਆਹੋ, ਉੱਥੇ ਜੂਗੇ, ਉੱਥੇ ਬਹਿ ਜੂਗੇ ਜਾ ਕੇ।
ਐਕਚੁਅਲੀ ਗੱਲ ਪਤਾ ਕੀ ਹੈ, ਜ਼ਮੀਰ ਮਰੇ ਹੋਏ ਲੋਕਾਂ ਦੇ, ਜ਼ਮੀਰ ਮਰੇ, ਬਾਰ-ਬਾਰ ਮੰਗਣ ਦੀ ਆਦਤ ਪੈ ਗਈ ਹੈ।
ਬਸ ਆਦਤ ਪੈ ਗਈ ਮੰਗਣ ਦੀ, ਮੰਗਣ ਦੀ ਆਦਤ ਆ।
ਐਕਚੁਅਲੀ ਕੀ ਹੈ, ਸਰਕਾਰਾਂ ਨੇ ਪਹਿਲਾਂ ਵੋਟਾਂ ਦੀ ਖਾਤਰ ਨਾ ਇਹਨਾਂ ਦੇ ਲੋਨ ਮਾਫ ਕਰਦੀ ਆਈ ਹੈ। ਹੁਣ ਵੀ ਇਹਨਾਂ ਨੂੰ ਲੱਗਦਾ ਵੀ ਚੁਨਾਵ ਆ ਰਹੇ ਲੋਕ ਸਭਾ ਦੇ, ਮੋਦੀ ਢਾਲੋ,
ਨਹੀਂ ਕੁਛ ਮਿਲ ਜੂਗਾ।
ਉਹ ਤਾਂ ਕਾਰਪੋਰੇਟ ਘਰਾਣਿਆਂ ਦੇ ਵੀ ਮਾਫ ਹੁੰਦੇ ਆ, ਉਹ ਤਾਂ ਅੰਬਾਨੀ ਅਡਾਨੀਆਂ ਦੇ ਮਾਫ ਹੋ ਗਏ।
ਸਰਕਾਰ ਢਾਲੋ, ਆਪਣੇ ਲੋਨ ਮਾਫ ਕਰਾ ਲਓ। ਹੋਰ ਕੁਝ ਨਹੀਂ ਹੈਗਾ ਨਾ ਕੋਂਡਲ ਸਾਹਿਬ।
ਉਹ ਤਾਂ ਅਰਬਾਂ ਕਰੋੜਾਂ ਰੁਪਇਆ ਅੰਬਾਨੀ ਅਡਾਨੀਆਂ ਦਾ ਮਾਫ ਕਰਤਾ, ਕਾਰਪੋਰੇਟ
ਬਿਲਕੁਲ ਬਿਲਕੁਲ।
ਉਹ ਚਲੋ ਫਿਰ ਬੜਿਆ ਇਹਨਾਂ ਦਾ ਵੀ ਸ਼ੁਰੂ ਤੋਂ ਹੀ ਹੋ ਰਹੇ ਕਰਜ਼ੇ ਮਾਫ, ਇਹਨਾਂ ਦੇ ਕਿਹੜੇ ਨਹੀਂ ਹੋ ਰਹੇ?
ਘਰਾਣਿਆਂ ਦਾ ਮਾਫ ਕਰਤਾ।
ਗੱਲ ਤਾਂ ਉਹੀ ਗੱਲ ਆ, ਇਹਨਾਂ ਦੇ ਵੀ ਸ਼ੁਰੂ ਤੋਂ ਹੋ ਰਹੇ, ਗੱਲ ਵਪਾਰੀ ਮਰਦਾ।
ਵਪਾਰੀਆਂ ਨੂੰ ਟੈਕਸ ਮਾਫ ਹੋ ਜਾਂਦਾ, ਫੈਕਟਰੀਆਂ ਲਾਉਣ ਤੇ ਵੀ ਇੰਨਾ ਕੁਝ ਮਿਲਦੀਆਂ ਆਈਆਂ
ਵਾਹ ਜੀ ਵਾਹ, ਕਰਾ ਦਿਓ ਜੀ, ਕਰਾਓ ਟੈਕਸ ਮਾਫ ਕਰਾਓ।
ਧੰਨਵਾਦ, ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਮੈਂ ਕਹਿੰਦਾ ਸਾਨੂੰ ਦਵਾਓ ਮੁਆਵਜ਼ੇ।
ਆ। ਹੁਣ ਮੁੱਖ ਮੰਤਰੀ ਨੇ ਕੀਤਾ ਨਹੀਂ, ਐਨਓਸੀ ਖਤਮ ਨਹੀਂ ਕੀਤੀਆਂ ਸਾਰਾ ਕੁਝ।
ਮੈਂ ਕਹਿੰਦਾ ਮੇਰੀ ਗੱਲ ਸਮਝ ਲਓ, 2 ਮਹੀਨਿਆਂ ਤੋਂ ਮਾਲ ਬਣਾ ਕੇ ਅੰਦਰ ਰੱਖਿਆ ਹੋਇਆ, ਟਰਾਂਸਪੋਰਟਾਂ ਬੰਦ ਆ, ਮਾਲ ਨਾ ਗਿਆ, ਮੁਆਵਜ਼ਾ ਦਵਾ ਦਿਓ ਮੈਨੂੰ। ਮੈਂ ਕਦੇ ਵੀ ਵਿਰੋਧ ਨਹੀਂ ਕਰੂੰਗਾ, ਮੈਨੂੰ ਮੁਆਵਜ਼ਾ ਦਵਾ ਦਿਓ।
ਮੈਂ ਹਾਊਸਿੰਗ ਲੋਨ ਦਿੱਤਾ ਆ,
ਤੁਸੀਂ ਕਿਹੜਾ ਇਕੱਲੇ ਬੈਠੇ ਹੋ? ਸਾਰੇ ਬੈਠੇ ਆ ਪੂਰੇ ਪੰਜਾਬ 'ਚ।
ਮੇਰੇ ਹਾਊਸਿੰਗ ਲੋਨ ਦੀ ਕਿਸ਼ਤ ਦਵਾ ਦਿਓ, ਮੇਰੀ ਗੱਡੀ ਦੀ ਕਿਸ਼ਤ ਦਵਾ ਦਿਓ।
ਮੇਰਾ ਹਾਊਸਿੰਗ ਹਾਂ ਇੱਧਰ ਸੁਮੀ ਜੀ, ਮੇਰਾ ਹਾਊਸਿੰਗ ਲੋਨ ਲਿੱਤਾ ਹੋਇਆ, ਮੇਰਾ ਉਹ ਕਰਜ਼ ਮਾਫ ਕਰਾ ਦਿਓ, ਮੈਂ ਕਿਸਾਨਾਂ ਦਾ ਵਿਰੋਧ ਨਹੀਂ ਕਰੂੰਗਾ।
ਮੈਂ ਕਦੇ ਮੈਂ ਨਹੀਂ ਕਰੂੰਗਾ, ਮੈਂ ਨਹੀਂ ਕਰੂੰਗਾ।
ਮੇਰੀ ਗੱਡੀ ਵੀ ਲੋਨ ਤੇ ਹੀ ਹੈ, ਉਹਦੀ ਵੀ ਮੇਰਾ ਕਰਜ਼।
ਕਿਸਾਨਾਂ ਨੇ ਤਾਂ ਨਹੀਂ ਕਿਹਾ ਸੀ ਵੀ ਲੋਨ ਤੇ ਘਰ ਬਣਾ ਲਓ, ਲੋਨ ਤੇ ਗੱਡੀ ਲੈ ਲਓ।
ਵਾਹ ਜੀ,
ਸਰਕਾਰਾਂ ਨੇ ਵੀ ਨਹੀਂ ਕਿਹਾ, ਨਾ ਅਸੀਂ ਲੋਕਾਂ ਨੇ ਕਿਹਾ ਵੀ ਇਹਨਾਂ ਨੂੰ ਕਰਜ਼
ਤੁਸੀਂ ਲੋਨ ਲਓ।
ਫਿਰ ਗੱਲ ਤਾਂ ਦੋਨਾਂ ਪਾਸੇ ਸੇਮ ਹੀ ਹੈ ਨਾ, ਗੱਲ ਤਾਂ ਤੁਹਾਡੇ ਲਈ ਵੀ ਸੇਮ ਹੀ ਆ।
ਲੈ ਲਓ। ਕਿਉਂ ਲੈਂਦੇ ਕਰਜ਼ ਫਿਰ? ਕਰਜ਼ ਕਿਉਂ ਲੈਂਦੇ ਨੇ?
ਫਿਰ
ਨਹੀਂ ਨਹੀਂ, ਵਪਾਰੀ ਆਪਣਾ ਕਰਜ਼ ਲੈ ਕੇ ਨਾ, ਵਪਾਰੀ ਕਰਜ਼ ਕਰਕੇ ਕੁੰਡਲ ਸਾਹਿਬ ਵਪਾਰ ਕਰਦਾ, ਇਹਨਾਂ ਇਸ ਤਰ੍ਹਾਂ ਦੇ ਉਹ ਕਰਜ਼ ਲੈ ਕੇ ਗੱਡੀਆਂ ਨਹੀਂ ਲੈ ਲੈਂਦਾ।
ਭਾਜੀ ਅਸੀਂ ਧਰਨੇ ਤਾਂ ਨਹੀਂ ਲਾਏ, ਧਰਨੇ ਤਾਂ ਨਹੀਂ ਲਾਏ। ਨਹੀਂ ਗੱਡੀਆਂ ਲਾਉਂਦੇ।
ਉਹ ਥਾਰ, ਜੱਟ ਨੇ ਥਾਰ ਲੈ ਲਈ, ਜੱਟ ਨੇ
ਉਹ ਵੀ ਵਪਾਰ ਕਰਦੇ ਆ, ਉਹ ਕਰਜ਼ਾ ਕਾਹਦੇ ਲਈ ਲੈਂਦੇ ਆ?
ਥਾਰ ਲੈ ਲਈ,
ਫਸਲ ਮਰ ਜਾਂਦੀ ਆ, ਫਸਲਾਂ
ਮੈਂ ਫੇਰ
ਮੇਰਾ ਕਰਜ਼ਾ ਮਾਫ
ਲਈ, ਖੇਤੀ ਲਈ ਕਰਜ਼ਾ ਲਿਆ ਜਾਂਦਾ।
ਬੱਚੇ ਉਹ ਲਿੱਤਾ ਉਹਦੇ ਲਈ ਤੇ ਇਹਦਾ ਖਰਚ ਕੀਤਾ ਜਾਂਦਾ, ਲਿੱਤਾ ਕਿਸਾਨੀ ਖੇਤੀ ਕਰਕੇ ਲਿੱਤਾ ਜਾਂਦਾ ਕਰਜ਼, ਖਰਚ ਕੀਤਾ ਜਾਂਦਾ। ਮੋਟੀਆਂ ਗੱਡੀਆਂ ਲੈ ਲਈਆਂ, ਮੋਟਰਸਾਈਕਲ ਬੁਲਟ ਪਟਾਕੇ ਵਾਲੇ ਲੈ ਲਏ, ਆਪਣੇ ਬੱਚੇ ਵਿਦੇਸ਼ ਭੇਜਤੇ, ਇਹਨਾਂ ਉੱਤੇ ਖਰਚ ਕਰ ਦਿੱਤਾ ਜਾਂਦਾ।
ਜੇ ਵਿਦੇਸ਼ ਬੱਚੇ ਪੜ੍ਹੇ ਆਉਣਗੇ ਫਿਰ ਕੀ ਗੁਨਾਹ ਹੋ ਗਿਆ?
ਭਾਜੀ ਸੌ ਦੀ ਇੱਕ ਗੱਲ ਆ, ਫੁਕਰੀ ਮਾਰਨੀ ਰੱਜ ਗਏ ਆਪਾਂ ਪੰਜਾਬ 'ਚ। ਕੀ ਆ, ਕਰਜ਼ਾ ਚੜੂਗਾ ਕਿਸਾਨ ਦੇ, ਕਿਆ ਕੀ ਕਹਿੰਦੇ, ਵਿਰੋਧ ਕਰ ਲਾਂਗੇ, ਧਰਨੇ ਲਾ ਲਾਂਗੇ, ਬਾਰਡਰ ਸੀਲ ਕਰਾ ਦਾਂਗੇ।
ਆਹ ਪਾਲਿਸੀ ਹੈ ਜਾਂ ਮਤਲਬ ਜਿਹੜੇ ਲੋਕ ਧਰਨੇ ਤੇ ਬੈਠੇ ਨਾ, ਉਹ ਕਿਸਾਨਾਂ ਦੀ ਇੱਕੋ ਹੀ ਪਾਲਿਸੀ ਹੈ, ਰੱਜ ਕੇ ਇੰਜੋਏ ਕਰਨਾ, ਕਰਜ਼ਾ ਲੈ ਲੈਣਾ, ਰੱਜ ਕੇ ਪੈਸਾ ਉਜਾੜ ਦੇਣਾ, ਉਸ ਤੋਂ ਬਾਅਦ ਕਹਿਣਾ ਹਾਏ ਮਰ ਗਿਆ ਕਿਸਾਨ।
ਆਹ ਪਾਲਿਸੀ ਆ ਇਹਨਾਂ ਦੀ, ਐ ਕਰਨੀ ਫੁਕਰੀ ਮਾਰਨੀ ਰੱਜ ਕੇ।
ਤੁਸੀਂ ਵੀ ਕਰ ਲਓ ਫਿਰ ਇਹੋ ਜਿਹਾ ਇੰਜੋਏ, ਸੜਕਾਂ ਤੇ ਤੁਸੀਂ ਵੀ ਪੈ ਜਾਇਆ ਕਰੋ, ਤੁਸੀਂ
ਫਿਰ ਦੇਸ਼ ਕਿੱਥੇ
ਨਹੀਂ
ਵੀ ਪੈ ਜਾਇਆ ਕਰੋ।
ਜਾਊਗਾ?
ਕਰ ਸਕਦੇ।
ਦੇਸ਼ ਕਿੱਥੇ ਜਾਊਗਾ? ਦੇਸ਼ ਦੀ ਅਰਥ ਵਿਵਸਥਾ ਕਿੱਥੇ ਜਾਊਗੀ? ਅਗਰ ਵਪਾਰੀ ਵੀ ਆਪਣੇ ਕਰਜ਼ੇ ਲਈ ਧਰਨੇ ਲਾਉਣ ਲੱਗ ਗਿਆ ਤਾਂ ਦੇਸ਼ ਦੀ ਅਰਥ ਵਿਵਸਥਾ ਕਿੱਥੇ ਜਾਊਗੀ?
ਤੇ ਜੇ ਕਿਸਾਨ ਨੂੰ ਐਮਐਸਪੀ ਮਿਲ ਗਈ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਕਹਿੰਦੀ ਆ ਅਰਥ ਵਿਵਸਥਾ ਹੋਰ ਚੱਕੀ ਜਾਊਗੀ।
ਦੂਜੇ ਪਾਸੇ ਆਪਾਂ ਕਹਿੰਦੇ ਆ,
ਇਹੀ।
ਸਵਾਮੀਨਾਥਨ ਰਿਪੋਰਟ ਖੇਤੀ ਵਿਗਿਆਨੀ ਹੋਏ, ਉਹ ਤਾਂ ਨਹੀਂ ਗਲਤ ਲਿਖ ਕੇ ਗਏ, ਤੁਸੀਂ ਉਹਨਾਂ ਨੂੰ ਗਲਤ ਮੰਨਦੇ ਹੋ?
ਬਿਲਕੁਲ ਬਿਲਕੁਲ, ਮੈਂ ਕਿਹਾ ਬੜੇ ਵੱਡੇ ਗਿਆਨੀ ਹੋ ਗਏ, ਮੈਨੂੰ ਨਹੀਂ ਪਤਾ, ਰਿਪੋਰਟ ਮੈਂ ਦੇਖੀ ਨਹੀਂ ਹੈ। ਅਗਰ ਸਾਰੇ ਕਰਜ਼ ਦੇਸ਼ ਦਾ ਜਿੰਨਾ ਬਜਟ ਹੈ ਨਾ, ਸਾਰੇ ਕਿਸਾਨਾਂ ਨੂੰ ਕਰਜ਼ ਲਈ ਮਾਫ ਕਰ ਦਿੱਤਾ ਜਾਵੇ।
ਸਰ, ਛੋਟੂ ਰਾਮ ਨੇ ਕਰਜ਼ ਮਾਫ ਕਰਤਾ ਸੀ ਕਿਸਾਨਾਂ ਦਾ ਪਹਿਲ ਦੇ ਆਧਾਰ ਤੇ ਆ ਕੇ।
ਚਲੋ ਇਹ ਤਾਂ ਇੱਕ ਗੱਲ, ਪੰਜਾਬ ਇੱਕ ਦੇਸ਼ ਦਾ ਹਿੱਸਾ ਨਾ, ਛੋਟਾ ਜਿਹਾ ਹਿੱਸਾ ਹੈਗਾ ਪੰਜਾਬ, ਬਾਕੀ ਵੀ ਸਾਡੇ 26 ਸਟੇਟਾਂ ਹੈਗੀਆਂ, ਉਹ ਕਿਉਂ ਨਹੀਂ ਧਰਨੇ ਪ੍ਰਦਰਸ਼ਨ ਕਰਦੀਆਂ ਜਿੰਨਾ ਇਹ ਰੌਲਾ ਪਾਉਂਦੇ ਨੇ?
ਤਕਲੀਫ ਇੱਥੇ ਹੀ ਹੈ, ਸਾਰੀ ਤਕਲੀਫ ਪੰਜਾਬ 'ਚ,
ਐਕਚੁਅਲੀ ਕੀ ਆਪਣੇ ਆਪਾਂ ਉਹ ਕਿੰਨੇ ਕੁ ਕਰ ਰਹੇ ਨੇ?
ਕਿਉਂ ਨਹੀਂ ਕਰਦਾ? ਹਰਿਆਣਾ ਕਰ ਰਿਹਾ, ਰਾਜਸਥਾਨ ਕਰ ਰਿਹਾ, ਯੂਪੀ ਕਰ ਰਿਹਾ, ਦੱਸੋ।
ਨਾ ਮਾਤਰ, ਨਾ ਮਾਤਰ ਲੋਕ ਨੇ।
ਨਾ ਮਾਤਰ।
ਮੇਰੀ ਗੱਲ ਸਮਝੋ।
ਤੁਸੀਂ ਮੈਨੂੰ ਲੱਗਦਾ ਦੇਖਦੇ ਨਹੀਂ ਕਿ ਉਹਨਾਂ ਨੂੰ।
ਉਹ ਭਾਜੀ ਛੱਡੋ ਨਾ, ਮੈਂ ਤੁਹਾਨੂੰ ਕਹਿ ਰਿਹਾ ਜਿਹੜਾ ਅੰਦੋਲਨ ਆ ਨਾ ਇਹ ਫੇਲ ਹੈ। ਐਂਡ 'ਚ ਨਾ ਇਹਨਾਂ ਲੀਡਰਾਂ ਨੂੰ ਇਹ ਪੈਣੀ ਸੀ ਵਾਪਸ।
ਤੁਸੀਂ ਤਾਂ ਪਿਛਲਾ ਅੰਦੋਲਨ ਵੀ ਕਹਿੰਦੇ ਸੀ ਫੇਲ ਆ।
ਉਹ ਭਾਜੀ ਫੇਲ ਹੀ ਸੀ, ਛੱਡੋ ਤੁਸੀਂ। ਕੀ ਉਸ ਅੰਦੋਲਨ ਦੇ ਨਾਲ ਕਿਆ ਉਹ ਜਿਹੜਾ ਪਹਿਲਾ ਅੰਦੋਲਨ ਕੀਤਾ, ਕਿਆ ਪੰਜਾਬ ਦੇ ਕਿਸਾਨ ਦੀ ਆਏ ਦੁੱਗਣੀ ਹੋਈ? ਮੈਨੂੰ ਜਵਾਬ ਦੇ ਦਿਓ।
ਤਿੰਨ ਕਾਲੇ ਕਾਨੂੰਨ ਵਾਪਸ ਕਰਾਉਣੇ ਸੀ, ਉਹ ਕਹਿੰਦੇ ਕਰਾ ਲਏ ਅਸੀਂ।
ਉਹ ਛੱਡੋ ਕਾਲੇ ਕਾਨੂੰਨ ਦੀ, ਮੈਂ ਦਫਾ ਕਰੋ ਉਹਨੂੰ ਵੀ। ਤੁਸੀਂ ਦੱਸੋ, ਮੈਂ ਜਿਹੜੀ ਗੱਲ ਕਹਿੰਦਾ, ਉਸ ਅੰਦੋਲਨ ਤੋਂ ਬਾਅਦ 13 ਮਹੀਨੇ ਲੜਾਈ ਲੜਨ ਤੋਂ ਬਾਅਦ, 200 ਕਿਸਾਨ ਦੀਆਂ ਮੌਤਾਂ ਤੋਂ ਬਾਅਦ, ਪਰਚਿਆਂ ਤੋਂ ਬਾਅਦ, ਦਿੱਲੀ ਦੇ ਮੁੰਡੇ ਉੱਥੇ ਹੋਏ ਪਰਚਿਆਂ ਤੋਂ ਬਾਅਦ, ਕਿਆ ਸਾਡੇ ਪੰਜਾਬ ਦੇ ਕਿਸਾਨ ਦੀ ਆਏ ਦੁੱਗਣੀ ਹੋਈ? ਅਗਰ ਪੰਜਾਬ ਦਾ ਕਿਸਾਨ ਸਹੀ ਆਪਣੀ ਮੰਗ ਲੈ ਕੇ ਚੱਲਦਾ ਵੀ ਮੈਨੂੰ ਰਾਜਸਥਾਨ ਦੀ ਤਰਜ਼ ਦੇ ਉੱਤੇ ਅਫੀਮ ਦੀ ਖੇਤੀ ਕਰਨ ਦੀ, ਖਸਖਸ ਦੀ ਖੇਤੀ ਕਰਨ ਦੀ ਅਨੁਮਤੀ ਦਿੱਤੀ ਜਾਂਦੀ, ਸ਼ਾਇਦ ਕਿਸਾਨ ਦੀ ਆਏ ਦੁੱਗਣੀ ਹੁੰਦੀ, ਸਾਡਾ ਸ਼ਾਇਦ ਕਿਸਾਨ ਤਾਕਤਵਰ ਹੁੰਦਾ, ਸਾਡੇ ਪੰਜਾਬ ਦੀ ਅਰਥ ਵਿਵਸਥਾ ਵੀ ਤਾਕਤਵਰ ਹੁੰਦੀ। ਪਰ ਸਾਡੇ ਕਿਸਾਨ ਨੂੰ ਨਾ, ਪੰਜਾਬ ਦੇ ਨੂੰ ਜ਼ਿਆਦਾਤਰ ਲੋਕਾਂ ਨੂੰ ਫ੍ਰੀ ਖਾਣ ਦੀ ਆਦਤ ਪੈ ਗਈ ਹੈ ਵੀ ਕਰਜ਼ ਮਾਫੀ ਦਾ ਰੌਲਾ ਪਾ ਲਓ, ਪਹਿਲਾਂ ਕਰਜ਼ ਲੈ ਲਓ, ਉਜਾੜ ਲਓ ਪੈਸੇ, ਫਿਰ ਧਰਨੇ ਪ੍ਰਦਰਸ਼ਨ ਕਰ ਲਓ। ਇਹ ਜਿਹੜੀ ਆਦਤ ਪੈ ਗਈ ਨਾ, ਸਰਕਾਰਾਂ ਨੇ ਪਾਈਆਂ, ਰਾਜਨੀਤਿਕ ਪਾਰਟੀਆਂ ਨੇ ਪਾਈਆਂ, ਇਹ ਬਿਲਕੁਲ ਗਲਤ ਪਾਈਆਂ, ਬੰਦ ਹੋਣੀ ਚਾਹੀਦੀ ਹੈ।
ਬਿਲਕੁਲ, ਆਹ ਗੱਲ ਤੁਸੀਂ ਅਖੀਰਲੀ ਬਿਲਕੁਲ ਸਹੀ ਕੀਤੀ ਹੈ, ਇਹਦੇ ਤੇ ਤੁਹਾਨੂੰ ਮੈਂ ਓਕੇ ਕਹੂੰਗਾ।
ਅਫੀਮ ਦੀ ਖੇਤੀ ਕਿਉਂ ਨਾ ਹੋਵੇ, ਦੱਸੋ ਨਾ। ਇਹ ਚਲੋ ਮੈਂ ਤੁਹਾਨੂੰ ਕਹਿ ਰਿਹਾ, ਪਹਿਲਾਂ ਇੱਕ ਗੱਲ ਸਮਝੋ ਨਾ, ਮੇਰੀ ਇੱਛਾ ਸ਼ਕਤੀ ਨਹੀਂ ਹੈ ਵੀ ਮੈਂ ਕਿਸਾਨ ਦੀ, ਮੇਰੇ ਕਿਸਾਨ ਦੀ ਆਏ ਦੁੱਗਣੀ ਹੋਵੇ।
ਸਰਕਾਰਾਂ ਨੇ ਜਿਹੜੀ ਆਦਤ ਪਾਈ, ਤੁਸੀਂ ਜਿਹੜੀ ਫਰੀ ਵਾਲੀ ਗੱਲ ਕੀਤੀ ਉਹ ਮੈਂ ਤੁਹਾਡੇ ਨਾਲ ਸਹਿਮਤ ਹਾਂ।
ਮੈਂ ਸ਼ਿਵ ਸੈਨਾ ਪੰਜਾਬ ਦਾ ਪ੍ਰਧਾਨ ਹਾਂ, ਸਮਝ ਲਓ ਮੈਂ ਰਾਸ਼ਟਰੀ ਚੇਅਰਮੈਨ ਹਾਂ। ਮੈਂ ਚਾਹਾਂਗਾ ਨਾ ਮੇਰਾ ਵਰਕਰ ਜਿਹੜਾ ਹੈਗਾ ਉਹ ਵੀ ਬਲੇ ਫੁੱਲੇ। ਐਕਚੁਅਲੀ ਇਹਨਾਂ ਦੇ ਲੀਡਰ ਚਾਹੁੰਦੇ ਨਹੀਂ ਸਾਡਾ ਜਿਹੜਾ ਕਿਸਾਨ ਹੈ ਉਹ ਆਰਥਿਕ ਤੌਰ ਤੇ ਇੱਕ ਤਾਕਤਵਰ ਬਣੇ। ਇਹ ਸਹੀ ਮੁੱਦਾ ਚੱਕਣਾ ਨਹੀਂ ਚਾਹੁੰਦੇ। ਇਹ ਕਹਿਣ ਕੇਂਦਰ ਸਰਕਾਰ ਤੋਂ ਡਿਮਾਂਡ ਕਰਨ, ਜਿੰਨਾ ਤਾਮ ਜਾਮ ਇੰਨਾ ਪੈਸਾ ਲਾ ਕੇ ਅੰਦੋਲਨ ਕੀਤਾ ਜਾਂਦਾ, ਇੱਕੋ ਮੰਗ ਰੱਖਣ ਰਾਜਸਥਾਨ ਦੀ ਤਰਜ਼ 'ਤੇ ਸਾਨੂੰ ਅਫੀਮ ਦੀ ਖੇਤੀ, ਖਸਖਸ ਦੀ ਖੇਤੀ ਕਰਨ ਦੀ ਅਨੁਮਤੀ ਦਿੱਤੀ ਜਾਵੇ, ਸਾਡੇ ਪੰਜਾਬ ਨਾਲ ਲੱਗਦਾ ਪਾਕਿਸਤਾਨ ਦਾ ਬਾਰਡਰ ਵਪਾਰ ਲਈ ਖੋਲ੍ਹਿਆ ਜਾਵੇ। ਉਹ ਗੱਲ ਨਹੀਂ ਕਰਨੀ ਕਿਸੇ ਕਿਸਾਨ ਨੇ, ਸਿਰਫ ਇਹ ਗੱਲ ਕਰਨੀ ਮੇਰਾ ਪੰਜਾਬ ਕਿੱਦਾਂ ਤਬਾਹ ਹੋਵੇ, ਮੇਰਾ ਵਪਾਰ ਕਿੱਦਾਂ ਤਬਾਹ ਹੋਵੇ। ਮੈਨੂੰ ਤਾਂ ਲੱਗਦਾ ਕਿਤੇ ਨਾ ਕਿਤੇ ਵਿਦੇਸ਼ੀ ਸ਼ਕਤੀਆਂ ਇਹਨਾਂ ਦੇ ਮਗਰ ਲੱਗੀਆਂ ਹੋਈਆਂ।
ਟੰਡਨ ਸਾਹਿਬ ਦੇਖੋ, ਇੱਥੇ ਫੇਰ ਸਵਾਲ ਬਣ ਜਾਂਦਾ, ਆਪਦਾ ਘਰ ਕੌਣ ਚਾਹੁੰਦਾ ਵੀ ਤਬਾਹ ਹੋ ਜੇ? ਤੁਸੀਂ ਚਾਹੁੰਦੇ ਮੇਰਾ ਘਰ ਤਬਾਹ ਹੋ ਜੇ?
ਉਹ ਹੋਰ ਕੀ ਹੈ ਭਾਜੀ, ਉਹ ਆਪਣਾ ਸਿਰਫ ਆਪਣਾ ਘਰ, ਜਿੱਥੇ ਉਹਨਾਂ ਦਾ ਘਰ ਬਣਿਆ ਉਹਨੂੰ ਬਚਾਉਣਾ ਚਾਹੁੰਦੇ, ਆਪਣੇ ਪਰਿਵਾਰ ਨੂੰ ਬਚਾਉਣਾ ਚਾਹੁੰਦੇ, ਉਹ ਪੰਜਾਬ ਨੂੰ ਨਹੀਂ ਬਚਾਉਣਾ ਚਾਹੁੰਦੇ। ਮੈਨੂੰ ਤਾਂ ਲੱਗਦਾ ਕਿਤੇ ਨਾ ਕਿਤੇ ਪਿੱਛੇ ਇਹਦੇ ਵਿਦੇਸ਼ੀ ਤਾਕਤਾਂ ਨੇ ਇਸ ਅੰਦੋਲਨ ਦੇ ਮਗਰ, ਜਿਹੜੇ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੀਆਂ ਨੇ। ਅੱਤਵਾਦ ਨਾਲ ਤਾਂ ਨਹੀਂ ਸਾਡਾ ਪੰਜਾਬ ਬਰਬਾਦ ਹੋਇਆ, ਪਰ ਇਹਨਾਂ ਅੰਦੋਲਨਾਂ ਕਰਕੇ ਸਾਡਾ ਪੰਜਾਬ ਬਰਬਾਦ ਹੋ ਰਿਹਾ।
ਜੀ। ਤਾਂ ਸਾਡੇ ਨਾਲ ਰਾਜੀਵ ਟੰਡਨ ਮੌਜੂਦ ਸੀਗੇ, ਸ਼ਿਵ ਸੈਨਾ ਪੰਜਾਬ ਦੇ ਪ੍ਰਧਾਨ, ਤਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਉਹਨਾਂ ਨੂੰ ਜਿਹੜਾ ਜੇ ਕਹਿ ਦਈਏ ਜਿਸ ਤਰੀਕੇ ਦੇ ਨਾਲ ਵਿਰੋਧ ਕਰਦੇ ਆ, ਤਾਂ ਉਹਨਾਂ ਨੂੰ ਕੋਸ਼ਿਸ਼ ਕੀਤੀ ਹੈ ਕਿ ਕਿਸਾਨਾਂ ਦੀਆਂ ਮੰਗਾਂ ਦੇ ਬਾਰੇ ਸਮਝਾਇਆ ਜਾਵੇ, ਪਰ ਕੋਈ ਗੱਲ ਨਹੀਂ, ਕਹਿੰਦੇ ਜਦੋਂ ਵੀ ਕੋਈ ਅੰਦੋਲਨ ਲੜੇ ਗਏ ਤਾਂ ਉਹਦਾ ਵਿਰੋਧ ਵੀ ਜ਼ਰੂਰ ਹੁੰਦਾ ਗਾ। ਮੈਨੂੰ Rajdeep Singh Bhullar ਨੂੰ ਹੁਣ ਦਿਓ ਇਜਾਜ਼ਤ ਤੇ ਬਣੇ ਰਹੋ The Impact ਦੇ ਨਾਲ।